ਸਵਾਲ ਹੈ ਕਿ ਨੌਜਵਾਨਾਂ ਦੇ ਵਿੱਚ ਬੁਰਾਈਆਂ ਕਿਉਂ ਨੇ? ਇਸ ਦਾ ਕਾਰਨ ਸਕੂਲਾਂ ਦੀ ਉਹ ਸਿੱਖਿਆ ਵੀ ਹੈ ਜਿਹੜੀ ਨੌਜਵਾਨਾਂ ਨੂੰ ਮਸ਼ੀਨੀ ਪੁਰਜੇ ਜਾਂ ਫਿਰ ਅੰਧ ਭਗਤ ਹੀ ਬਣਾਉਂਦੀ ਹੈ। ਇਹਨਾਂ ਸਕੂਲਾਂ ਦੀ ਬਣਤਰ ਅਤੇ ਬਾਹਰੀ ਦਿੱਖ ਇਹੋ ਜਿਹੀ ਹੁੰਦੀ ਹੈ ਜਿਵੇਂ ਕਿਸੇ ਕਰੋੜਪਤੀ ਦੀ ਕੋਠੀ ਹੋਵੇ। ਇਹੋ ਜਿਹੇ ਸਕੂਲਾਂ ਦੇ ਵਿੱਚ ਪੜ੍ਹ ਕੇ ਵਿਦਿਆਰਥੀ ਮਿਹਨਤ ਮਜ਼ਦੂਰੀ ਨੂੰ ਨਫ਼ਰਤ ਕਰਨਾ ਸਿੱਖਦੇ ਨੇ। ਇਸ ਪਿੱਛੋਂ ਅਸੀਂ ਧਿਆਨ ਮਾਰ ਸਕਦੇ ਹਾਂ ਕਿ ਸਾਡੀ ਨਵੀਂ ਪੀੜ੍ਹੀ ਆਪਣੇ ਨਾਇਕ ਕਿਹੋ ਜਿਹੇ ਚੁਣ ਰਹੀ ਹੈ, ਜਿਨ੍ਹਾਂ ਦੀ ਉਹ ਨਕਲ ਕਰਦੀ ਹੈ। ਵਿਗੜੇ ਹੋਏ ਨੌਜਵਾਨਾਂ ਦੇ ਨਾਇਕ ਇਹੋ ਜਿਹੇ ਵਿਅਕਤੀ ਹੁੰਦੇ ਨੇ ਜਿਨ੍ਹਾਂ ਕੋਲ ਲੋੜ ਤੋਂ ਵੱਧ ਪੈਸਾ ਹੁੰਦਾ ਹੈ ਅਤੇ ਕੋਠੀਆਂ, ਗੱਡੀਆਂ, ਜ਼ਿੰਦਗੀ ਦੀ ਹਰ ਇੱਕ ਸੁੱਖ ਸਹੂਲਤ ਹੁੰਦੀ ਹੈ। ਵਾਧੂ ਪੈਸਾ ਅਤੇ ਪਛਾਣ ਹੋਣ ਕਾਰਨ ਉਹਨਾਂ ਨੂੰ ਰਾਜਸੀ ਪਾਰਟੀਆਂ ਦਾ ਓਟ ਆਸਰਾ ਹੁੰਦਾ ਹੈ। ਆਮ ਮਿਹਨਤਕਸ਼ ਲੋਕਾਂ 'ਤੇ ਪ੍ਰਭਾਵ ਜਮਾਉਣ ਲਈ ਉਹ ਹਰ ਮੌਕੇ ਹਥਿਆਰਾਂ ਦੀਆਂ ਅਤੇ ਮਰਨ ਮਾਰਨ ਦੀਆਂ ਹੀ ਗੱਲਾਂ ਕਰਦੇ ਨੇ ਅਤੇ ਉਹ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਦੇ ਲਈ ਆਜ਼ਾਦ ਹੁੰਦੇ ਨੇ। ਸਭ ਤੋਂ ਅਹਿਮ ਨੁਕਤਾ ਇਹ ਹੈ ਕਿ ਉਹਨਾਂ ਦੇ ਸਿਰਾਂ ਦੇ ਉੱਤੇ ਜ਼ਿੰਮੇਵਾਰੀ ਕੋਈ ਨਹੀਂ ਹੁੰਦੀ। ਸਿਰਫ ਸ਼ੌਕ ਹੀ ਸ਼ੌਕ ਪੂਰੇ ਕਰਨ ਦੇ ਭੂਤ ਸਵਾਰ ਹੁੰਦੇ ਨੇ। ਨੌਜਵਾਨਾਂ ਦੀ ਅਜਿਹੀ ਦੁਰਦਸ਼ਾ ਲਈ ਇਹ ਸਰਕਾਰਾਂ ਹੀ ਜ਼ਿੰਮੇਵਾਰ ਹੁੰਦੀਆਂ ਨੇ, ਜਿਨ੍ਹਾਂ ਨੂੰ ਕਾਰਪੋਰੇਟ ਘਰਾਣੇ ਹੀ ਬਣਾਉਂਦੇ ਅਤੇ ਚਲਾਉਂਦੇ ਨੇ।